ਮਨਪ੍ਰੀਤ ਮਣੀ ਬਾਈ, ਰਾਜ ਸੁਖਰਾਜ। ਹਾਂਜੀ ਬਾਈ।
ਹੋ ਬੈਠ ਗਈ ਗਰੀਬੀ ਹੱਡਾਂ ਵਿੱਚ ਰਚ ਕੇ, ਉਹ ਕਿੱਥੋਂ ਭਾਗ ਲੱਗਣੇ।
ਹੋ ਚੌਹਾਂ ਪਾਸਿਆਂ ਤੋਂ ਬੰਦਾ ਆਵੇ ਹਰਦਾ, ਕੀ ਸਲੂਟ ਵੱਜਣੇ।
ਹੋ ਬੈਠ ਗਈ ਗਰੀਬੀ ਹੱਡਾਂ ਵਿੱਚ ਰਚ ਕੇ, ਉਹ ਕਿੱਥੋਂ ਭਾਗ ਲੱਗਣੇ।
ਹੋ ਚੌਹਾਂ ਪਾਸਿਆਂ ਤੋਂ ਬੰਦਾ ਆਵੇ ਹਰਦਾ, ਕੀ ਸਲੂਟ ਵੱਜਣੇ।
ਉਹ ਸਾਰਿਆਂ ਦੇ ਬੇੜੇ ਜਿਹੜਾ ਤਾਰਦਾ ਓਏ, ਉਹਦੇ ਕੋਲੋਂ ਆਸ ਟੁੱਟ ਗਈ।
ਹੁਣ ਤੱਕ ਕੀਤਾ ਮੇਰੇ ਚਾਵਾਂ ਨੂੰ ਸੀ ਪੂਰੇ ਜਦੋਂ ਕਰਨੇ ਸੀ ਮੈਂ, ਮੇਰੀ ਬੇਬੇ ਮੁੱਕ ਗਈ। ਹੁਣ ਤੱਕ ਕੀਤਾ ਮੇਰੇ ਚਾਵਾਂ ਨੂੰ ਸੀ ਪੂਰੇ ਜਦੋਂ ਕਰਨੇ ਸੀ ਮੈਂ, ਮੇਰੀ ਬੇਬੇ ਮੁੱਕ ਗਈ।
ਓ
ਹੋ ਚਾਚੇ ਤਾਏ ਸਾਥ ਉਦੋਂ ਛੱਡ ਜਾਂਦੇ ਆ ਵੀ ਜਦੋਂ ਦੁੱਖ ਵਰਦੇ।
ਹੋ ਨਾ ਜਾਵੇ ਪੁੱਤ ਮਸ਼ਹੂਰ ਕਿਸੇ ਦਾ, ਉਹ ਵਿੱਚੋਂ ਵਿੱਚ ਖਰਦੇ।
ਹੋ ਚਾਚੇ ਤਾਏ ਸਾਥ ਉਦੋਂ ਛੱਡ ਜਾਂਦੇ ਆ ਵੀ ਜਦੋਂ ਦੁੱਖ ਵਰਦੇ।
ਹੋ ਨਾ ਜਾਵੇ ਪੁੱਤ ਮਸ਼ਹੂਰ ਕਿਸੇ ਦਾ, ਉਹ ਵਿੱਚੋਂ ਵਿੱਚ ਖਰਦੇ।
ਹੋ ਪੱਕੀਆਂ ਤੇ ਮਾਰ ਉਦੋਂ ਪੈ ਜਾਂਦੀ ਬੱਠ, ਹੱਥੋਂ ਡੋਰ ਛੁੱਟਦੀ।
ਹੁਣ ਤੱਕ
ਕੀਤਾ ਮੇਰੇ ਚਾਵਾਂ ਨੂੰ ਸੀ ਪੂਰੇ ਜਦੋਂ ਕਰਨੇ ਸੀ ਮੈਂ, ਮੇਰੀ ਬੇਬੇ ਮੁੱਕ ਗਈ। ਹੁਣ ਤੱਕ ਕੀਤਾ ਮੇਰੇ ਚਾਵਾਂ ਨੂੰ ਸੀ ਪੂਰੇ ਜਦੋਂ ਕਰਨੇ ਸੀ ਮੈਂ, ਮੇਰੀ ਬੇਬੇ ਮੁੱਕ ਗਈ।
ਓ
ਹੋ ਕੱਖੋਂ ਹੌਲਾ ਹੋਇਆ ਬਾਪੂ, ਕਰਦਾ ਕਮਾਈਆਂ, ਕਿੰਨੇ ਜੀ ਪਾਲਦਾ।
ਹੋ ਬੇਰੁਜ਼ਗਾਰ ਮੁੰਡਾ ਵਿਹਲਾ ਫਿਰਦਾ, ਉਹ ਪੂਰੇ 24 ਸਾਲ ਦਾ।
ਹੋ ਕੱਖੋਂ ਹੌਲਾ ਹੋਇਆ ਬਾਪੂ, ਕਰਦਾ ਕਮਾਈਆਂ, ਕਿੰਨੇ ਜੀ ਪਾਲਦਾ।
ਬੇਰੁਜ਼ਗਾਰ ਮੁੰਡਾ ਵਿਹਲਾ ਫਿਰਦਾ, ਉਹ ਪੂਰੇ 24 ਸਾਲ ਦਾ।
ਉਹਦਾ ਵੀ ਤਾਂ ਦਿਲ ਹੋ ਕੇ ਭਰਦਾ ਹੋਊਗਾ, ਕਿਸਮਤ ਲੁੱਟ ਗਈ।
ਹੁਣ ਤੱਕ
ਕੀਤਾ ਮੇਰੇ ਚਾਵਾਂ ਨੂੰ ਸੀ ਪੂਰੇ ਜਦੋਂ ਕਰਨੇ ਸੀ ਮੈਂ, ਮੇਰੀ ਬੇਬੇ ਮੁੱਕ ਗਈ। ਹੁਣ ਤੱਕ ਕੀਤਾ ਮੇਰੇ ਚਾਵਾਂ ਨੂੰ ਸੀ ਪੂਰੇ ਜਦੋਂ ਕਰਨੇ ਸੀ ਮੈਂ, ਮੇਰੀ ਬੇਬੇ ਮੁੱਕ ਗਈ।
ਓ
ਹੋ ਸਕੀਆਂ ਦੋ ਭੈਣਾਂ ਘਰੇ ਬੈਠੀਆਂ, ਜਵਾਨ ਮੇਰੇ ਤੋਂ ਵੀ ਵੱਡੀਆਂ।
ਸਹੁਰਿਆਂ ਦੀ ਮੰਗ ਪੂਰੀ ਹੁੰਦੀ ਨਾ, ਰਸੀਕਿਆਂ 'ਚ ਗੱਲਾਂ ਵੱਡੀਆਂ।
ਹੋ ਸਕੀਆਂ ਦੋ ਭੈਣਾਂ ਘਰੇ ਬੈਠੀਆਂ, ਜਵਾਨ ਮੇਰੇ ਤੋਂ ਵੀ ਵੱਡੀਆਂ।
ਸਹੁਰਿਆਂ ਦੀ ਮੰਗ ਪੂਰੀ ਹੁੰਦੀ ਨਾ, ਰਸੀਕਿਆਂ 'ਚ ਗੱਲਾਂ ਵੱਡੀਆਂ।
ਬੱਬੂ ਤਕਦੀਰ ਨਾਲ ਸ਼ਿਕਵਾ ਨਾ ਕੋਈ, ਦੁੱਖਾਂ ਨਾਲ ਲੁੱਕ ਗਈ।
ਹੁਣ ਤੱਕ
ਕੀਤਾ ਮੇਰੇ ਚਾਵਾਂ ਨੂੰ ਸੀ ਪੂਰੇ ਜਦੋਂ ਕਰਨੇ ਸੀ ਮੈਂ, ਮੇਰੀ ਬੇਬੇ ਮੁੱਕ ਗਈ। ਹੁਣ ਤੱਕ ਕੀਤਾ ਮੇਰੇ ਚਾਵਾਂ ਨੂੰ ਸੀ ਪੂਰੇ ਜਦੋਂ ਕਰਨੇ ਸੀ ਮੈਂ, ਮੇਰੀ ਬੇਬੇ ਮੁੱਕ ਗਈ।